ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਰਾਸ਼ਨ ਧਾਰਕਾਂ ਲਈ ਜੋ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਤੋਂ ਰਾਸ਼ਨ ਲੈ ਰਹੇ ਹਨ, ਉਹਨਾਂ ਧਾਰਕਾਂ ਲਈ ਅੱਜ ਦੀ ਇੱਕ ਵੱਡੀ ਖਬਰ ਹੈ। ਰਾਸ਼ਨ ਧਾਰਕਾਂ ਲਈ ਇੱਕ ਵੱਡੀ ਖਬਰ ਹੈ। ਜਲਦੀ ਕਰ ਲਓ ਇਹ ਕੰਮ, ਕੀ ਕੰਮ ਕਰਨਾ ਹੈ, ਤੇ ਨਹੀਂ ਤਾਂ ਇਹਨਾਂ ਲੋਕਾਂ ਦੇ ਜਿਹੜੇ ਰਾਸ਼ਨ ਕਾਰਡ ਬੰਦ ਹੋ ਜਾਣਗੇ। ਰਾਸ਼ਨ ਲੈਣ ਵਾਲੇ ਸਾਰੇ ਇਸ ਵੀਡੀਓ ਨੂੰ ਜ਼ਰੂਰ ਵੇਖੋ, ਕਿਉਂਕਿ ਸਾਰਿਆਂ ਲਈ ਇਹ ਇੱਕ ਬਹੁਤ ਜ਼ਰੂਰੀ ਵੱਡੀ ਖਬਰ ਹੈ। ਜੋ ਇਹ ਕੰਮ ਨਹੀਂ ਕਰੇਗਾ, ਉਸ ਦਾ ਜਿਹੜਾ ਰਾਸ਼ਨ ਕਾਰਡ ਬੰਦ ਹੋ ਸਕਦਾ ਹੈ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ, ਕਿਉਂਕਿ ਇਸ ਚੈਨਲ ਤੇ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਦੀਆਂ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਗੱਲ ਕਰਦੇ ਹਾਂ ਅੱਜ ਦੇ ਆਪਾਂ ਰਾਸ਼ਨ ਕਾਰਡ ਧਾਰਕਾਂ ਲਈ ਕੀ ਵੱਡੀ ਖਬਰ ਆਈ ਹੈ। ਰਾਸ਼ਨ ਕਾਰਡ ਧਾਰਕਾਂ ਲਈ ਇੱਕ ਵੱਡੀ ਖਬਰ ਆਈ ਹੈ ਪੰਜਾਬ ਸਰਕਾਰ ਦੁਆਰਾ ਕਿ ਸਾਰੇ ਰਾਸ਼ਨ ਕਾਰਡ ਦੇ ਲਈ ਈ ਕੇ ਵਾਈ ਸੀ ਕੀਤੀ ਜਾਣੀ ਹੈ। ਤਾਂ ਇਸ ਲਈ ਸਾਰੇ ਜਿੰਨੇ ਵੀ ਜਿਹੜੇ ਰਾਸ਼ਨ ਕਾਰਡ ਧਾਰਕ ਨੇ ਤੇ ਸਾਰਿਆਂ ਦੀ ekyc ਹੋਣੀ ਹੈ। ਜਿਨ੍ਹਾਂ ਦੀ ekyc ਨਾ ਹੋਵੇਗੀ, ਉਹਨਾਂ ਦੇ ਰਾਸ਼ਨ ਕਾਰਡ ਬੰਦ ਹੋ ਸਕਦੇ ਨੇ। ਇਸ ਲਈ ਜਲਦੀ ਤੋਂ ਜਲਦੀ ਸਾਰੇ ekyc ਕਰਵਾ ਲਓ। ਕਿੱਥੋਂ ਕਰਵਾਉਣੀ ਹੈ ekyc? ਤਾਂ ਇਹ ਕੇ ekyc ਜੋ ਤੁਹਾਡੀ ਹੈ, ਜੋ ਤੁਹਾਡਾ ਡੀਪੂ ਹੋਲਡਰ ਹੈ, ਉਹਨੇ ਦੁਆਰਾ ਕੀਤੀ ਜਾਵੇਗੀ। ਜਿਸ ਮਸ਼ੀਨ 'ਤੇ ਤੁਸੀਂ ਪਰਚੀਆਂ ਕਟਵਾਉਂਦੇ ਹੋ, ਦਾਣੇ ਵਾਲੀਆਂ ਪਰਚੀਆਂ ਕੱਟੀਆਂ ਕੱਟ ਜਾਂਦੀਆਂ ਨੇ, ਉਸੇ ਮਸ਼ੀਨ 'ਤੇ ਹੀ K Y C ਕੀਤੀ ਜਾਣੀ ਹੈ। ਇਸ ਲਈ ਜੋ ਵੀ ਤੁਹਾਡੇ ਪਿੰਡ ਦਾ ਡੀਪੂ ਹੋਲਡਰ ਹੈ, ਉਸ ਦੇ ਕੋਲ ਜਾ ਕੇ ਤੁਸੀਂ K Y C ਕਰਵਾ ਸਕਦੇ ਹੋ। K Y C ਦਾ ਕੋਈ ਵੀ ਪੈਸਾ ਨਹੀਂ ਲਿਆ ਜਾਵੇਗਾ, ਕਿਸੇ ਨੂੰ ਕੋਈ ਵੀ ਇੱਕ ਰੁਪਈਆ ਵੀ ਨਹੀਂ ਦੇਣਾ, ਬਿਲਕੁਲ ਫ੍ਰੀ K Y C ਕੀਤੀ ਜਾਣੀ ਹੈ, ਕੀਤੀ ਜਾਣੀ ਹੈ ਡੀਪੂ ਹੋਲਡਰ ਦੁਆਰਾ। ਇਸ ਲਈ ਜੋ ਵੀ ਤੁਹਾਡੇ ਇਲਾਕੇ ਦਾ ਡੀਪੂ ਹੋਲਡਰ ਹੈ, ਉਸ ਦੇ ਕੋਲ ਜਾ ਕੇ ਤੁਸੀਂ ਜਲਦੀ ਤੋਂ ਜਲਦੀ K Y C ਕਰਵਾ ਲਓ। ਕਿਵੇਂ ਕਰਵਾਉਣੀ K Y C, ਤਾਂ ਕਿਸ ਕਿਸ ਨੂੰ ਕਰਵਾਉਣੀ ਪਵੇਗੀ? ਇਹ ਸਾਰਿਆਂ ਨੂੰ ਹੀ K Y C ਕਰਵਾਉਣੀ ਪਏਗੀ। ਜਿੰਨੇ ਵੀ ਡੀਪੂ ਰਾਸ਼ਨ ਕਾਰਡ ਧਾਰਕ ਨੇ, ਸਾਰਿਆਂ ਨੂੰ ਕਰਾਉਣੀ ਪਏਗੀ। ਤਾਂ ਸਾਰੇ ਪਰਿਵਾਰ ਦੀ K Y C ਕਰਵਾਉਣੀ ਪਵੇਗੀ। ਸਾਰਾ ਪਰਿਵਾਰ ਦੀ K Y C ਹੋਣੀ ਹੈ, ਜਿੰਨੇ ਮੈਂਬਰ ਨੇ ਸਾਰਿਆਂ ਦੀ ਹੀ K Y C ਕੀਤੀ ਜਾਣੀ ਹੈ। ਕੀ ਕੀ ਲੈ ਕੇ ਜਾਣਾ ਹੈ? ਰਾਸ਼ਨ ਕਾਰਡ ਲੈ ਕੇ ਜਾਣਾ ਹੈ ਅਤੇ ਉਸ ਦੇ ਨਾਲ ਸਾਰੇ ਪਰਿਵਾਰ ਦੇ ਜਿਹੜੇ ਨੇ ਆਧਾਰ ਕਾਰਡ ਲੈ ਕੇ ਜਾਣੇ ਨੇ। ਹਰੇਕ ਮੈਂਬਰ ਦਾ ਆਧਾਰ ਕਾਰਡ ਨਾਲ ਲੈ ਕੇ ਜਾਣਾ ਹੈ ਅਤੇ ਮੈਂਬਰ ਨੂੰ ਨਾਲ ਜਾਣਾ ਪਵੇਗਾ, ਕਿਉਂਕਿ ਹਰੇਕ ਦੇ ਫਿੰਗਰਪ੍ਰਿੰਟ ਲੱਗਣੇ ਨੇ। ਇਸ ਲਈ K Y C ਕਰਵਾਉਣ ਲਈ ਜਿੰਨੇ ਵੀ ਰਾਸ਼ਨ ਕਾਰਡ ਦੇ ਵਿੱਚ ਨਾਮ ਨੇ, ਸਾਰਿਆਂ ਦੇ ਆਧਾਰ ਕਾਰਡ ਅਤੇ ਸਾਰੇ ਮੈਂਬਰ ਮੌਜੂਦ ਹੋਣੇ ਚਾਹੀਦੇ ਨੇ। ਸਾਰਿਆਂ ਦੇ ਜਿਹੜੇ ਨੇ ਜਿਹਦਾ ਵੀ ਆਧਾਰ ਕਾਰਡ ਜਾਂ ਜਿਹਦਾ ਵੀ K Y C ਨਹੀਂ ਹੋਵੇਗਾ, ਉਸ ਦਾ ਨਾਮ ਜਿਹੜਾ ਕੱਟਿਆ ਜਾ ਸਕਦਾ ਹੈ, ਉਸ ਦਾ ਨਾਮ ਕੱਟਿਆ ਜਾਵੇਗਾ, ਕਿਉਂਕਿ ਪੰਜਾਬ ਸਰਕਾਰ ਦੁਆਰਾ ਇਹ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਜੇ ਵੀ ਪਰਿਵਾਰ ਮੈਂਬਰਾਂ ਦੇ ਕਈ ਜਿਹੜੇ ਨੇ ਖਤਮ ਹੋ ਚੁੱਕੇ ਨੇ, ਉਹਨਾਂ ਲਈ ਜਿਹੜੀ ਹੈ, ਜਾਂ ਕਈ ਲੜਕੀਆਂ ਦੀ ਮੈਰਿਜ ਹੋ ਜਾਂਦੀ ਹੈ ਤਾਂ ਉਹ ਅੱਗੇ ਚਲੇ ਜਾਂਦੇ ਨੇ, ਤਾਂ ਇਸ ਲਈ ਉਹਨਾਂ ਦੇ ਮੈਂਬਰਾਂ ਦੇ ਜਿਨ੍ਹਾਂ ਦੀ K Y C ਨਾ ਹੋਵੇਗੀ, ਜਿਹੜੇ ਮੈਂਬਰਾਂ ਦੀ K Y C ਨਾ ਹੋਵੇਗਾ, ਉਸ ਦਾ ਨਾਮ ਕੱਟਿਆ ਜਾਵੇਗਾ। ਇਸ ਲਈ ਜਲਦੀ ਤੋਂ ਜਲਦੀ ਸਾਰੇ ਜਿਹੜੇ ਨੇ ਆਪਣੀ K Y C ਕਰਵਾ ਲਓ। ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਜਾਂ ਸੈਂਟਰ ਸਰਕਾਰ ਦੀਆਂ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।